ਹਾਂਜੀ, ਸਤਿ ਸ੍ਰੀ ਅਕਾਲ ਜੀ। ਕਹਿਣਾ ਅੱਜ ਕਿੱਦਾਂ ਨਾ ਟੋਪੀ ਲੈ ਕੇ ਬੈਠੀ ਹੈ, ਮੈਂ ਟੋਪੀ ਤਾਂ ਲਈ ਹੈ ਜੀ। ਮੈਂ ਤੁਹਾਡੇ ਨਾਲ video ਸ਼ੇਅਰ ਕਰਨ ਲੱਗੀ ਆ ਵੀ ਮੇਰੇ ਨਾ ਭਰਵੱਟਿਆਂ ਦੇ ਵਿੱਚ ਧੌਲੇ ਆਏ ਹੋਏ ਆ। ਤਾਂ ਪਾਰਲਰ ਵਾਲੀਆਂ ਭੈਣਾਂ ਕਹਿ ਦਿੰਦੀਆਂ ਵੀ ਤੁਸੀਂ ਇਹਨਾਂ ਨੂੰ ਡਾਈ ਮਤਲਬ ਪੈਨਸਲ ਲਾ ਲਿਆ ਕਰੋ, ਇਹਨਾਂ ਵਾਸਤੇ ਡਾਈ ਨਹੀਂ ਹੈਗੀ ਹੈ ਨਾ ਕੋਈ ਵੀ। ਤੇ ਪਰ ਮੈਂ ਜਦੋਂ ਬਾਹਰ ਗਈ ਸੀ ਤਾਂ ਉਦੋਂ ਮੇਰੀ ਭਤੀਜੀ ਨੇ ਮੈਨੂੰ ਡਾਈ ਲੈ ਕੇ ਦਿੱਤੀ ਸੀ। ਤੇ ਇਹ ਤੁਸੀਂ ਮੇਰੇ ਦੇਖ ਸਕਦੇ ਆ, ਇੱਥੇ ਇਹਨਾਂ ਜਗ੍ਹਾ ਤੇ ਨਾ ਮੇਰੇ ਧੌਲੇ ਆਏ ਹੋਏ ਆ, ਬਹੁਤ ਜ਼ਿਆਦਾ ਧੌਲੇ ਆ। ਇਹ ਤਾਂ ਹੁਣ ਟਰਾਈਨਿੰਗ ਕਰਾਈ ਹੋਈ ਕਰਕੇ ਨਾ ਨਹੀਂ ਇੰਨਾ ਪਤਾ ਲੱਗਦਾ ਹੈਗਾ। ਆਹ ਦੇਖੋ, ਤੇ ਹੁਣ ਮੈਂ ਲੱਗੀ ਆ ਇਹਨਾਂ ਨੂੰ ਡਾਈ ਕਰਨ। ਜਿਹੜੇ ਹੋਣਗੇ ਵਿੱਚ ਹਨਾ, ਉਹ ਵੀ ਫਿਰ ਜਿਹੜੇ ਆ ਲੁਕ ਜਾਣਗੇ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਆ। ਚਲੋ ਵੈਸੇ ਮੈਂ ਤੁਹਾਨੂੰ ਹੁਣ ਇੱਦਾਂ ਦਿਖਾਉਂਦੀ ਆ, ਫਿਰ ਬਾਅਦ ਵਿੱਚ ਮੈਂ ਤੁਹਾਨੂੰ ਇਹ ਬੈਕ ਕੈਮਰਾ ਕਰਕੇ ਇਹਦੀ ਫੋਟੋ ਵੀ ਜਿਹੜੀ ਆ ਤੁਹਾਨੂੰ ਦੱਸ ਦਿੰਦੀ ਆ, ਦਿਖਾ ਦਿੰਦੀ ਆ ਵੀ ਕੀ ਇਹ ਚੀਜ਼ ਆ। ਮੈਂ ਅੱਗੇ ਵੀ ਇੱਕ ਵਾਰ video ਪਾਈ ਸੀਗੀ, ਸ਼ਾਇਦ ਉਹ ਮੈਂ ਦੋ video ਦੋ ਚੀਜ਼ਾਂ ਦੀ video ਪਾਈ ਕਰਕੇ ਤੁਸੀਂ ਉਹਨੂੰ ਦੇਖਿਆ ਨਹੀਂ ਹੈਗਾ ਚੰਗੀ ਤਰ੍ਹਾਂ। ਪਰ ਤੁਸੀਂ ਹੁਣ ਮੈਂ ਇਹ ਤਾਂ ਹੀ ਇਕੱਲੀ ਬਣਾਈ ਆ ਤਾਂ ਜੋ ਮੇਰੀਆਂ ਭੈਣਾਂ ਆ ਇਹ ਦੇਖ ਸਕਣ। ਮੈਨੂੰ ਪਤਾ ਆ ਵੀ ਅੱਜ ਕੱਲ੍ਹ ਇਹ ਚੀਜ਼ਾਂ ਦੀ ਬਹੁਤ ਸਮੱਸਿਆ ਜਿਹੜੀ ਆਈ ਹੋਈ ਆ, ਸਿਰ 'ਚ ਧੌਲੇ ਹੋਣ ਨਾ ਹੋਣ, ਪਰ ਹਨਾ ਆਹ ਚੀਜ਼ਾਂ ਦੇ ਧੌਲੇ ਬੜੀ ਛੇਤੀ ਆ ਜਾਂਦੇ ਆ। ਮੇਰੇ ਵੀ ਕੁਛ ਇੱਦਾਂ ਹੀ ਆ ਹਨਾ, ਮੇਰੇ ਸਿਰ 'ਤੇ ਦੇਖੋ ਮੇਰੇ ਵਾਲ ਹਨਾ ਜਿਹੜੇ ਇੱਦਾਂ ਹੀ ਆ, ਇਹ ਓਰੀਜਨਲ ਆ ਮੇਰੇ ਵਾਲ ਜਿਹੜੇ ਇਹ ਕਾਲੇ ਆ ਵੀ, ਯਾਨੀ ਕਿ ਜੇ ਉੱਦਾਂ ਕੁਛ ਹੈਗੇ ਵੀ ਆ ਵਿੱਚ ਚਿੱਟੇ, ਪਰ ਮੈਂ ਤਾਂ ਜਿੱਦਾਂ ਹੱਥਾਂ ਵਾਲੀ ਮਹਿੰਦੀ ਲਾਉਂਦੀ ਆ, ਕਾਲੀ ਮਹਿੰਦੀ ਨਹੀਂ ਮੈਂ ਕਦੇ ਵੀ ਲਾਈ ਹੈਗੀ। ਤੇ ਮੈਂ ਹੁਣ ਇਹ ਜਿਹੜੇ ਆ, ਹੁਣ ਇਹਨਾਂ ਨੂੰ ਮੈਂ ਕੀ ਕਰਾਂ? ਇਹ ਫਿਰ ਮੇਰੀ ਭਤੀਜੀ ਨੇ, ਮੈਂ ਉਹਨੂੰ ਕਿਹਾ ਸੀ ਵੀ ਤੂੰ ਇਹਨਾਂ ਵਾਸਤੇ ਮੈਨੂੰ ਕੁਛ ਹੈਗਾ ਤਾਂ ਲਿਆ ਕੇ ਦੇ। ਉਹ ਫਿਰ ਨਾ ਇੱਕ ਦਿਨ ਗਈ ਮੋਲ ਤਾਂ ਉਹਨੂੰ ਇਹ ਚੀਜ਼ ਜਿੱਦਾਂ ਹਨਾ ਮਿਲ ਗਈ। ਤੇ ਮੈਂ ਤੁਹਾਨੂੰ ਫਿਰ ਦਿਖਾਉਂਦੀ ਆ। ਮੈਂ ਪਹਿਲਾਂ ਹੁਣ ਤੁਹਾਨੂੰ ਪਹਿਲਾਂ ਇਹੀ ਦਿਖਾਉਂਗੀ ਵੀ ਮੈਂ ਇਹਨੂੰ ਕਿਸ ਤਰ੍ਹਾਂ ਲਾਉਂਦੀ ਆ, ਵੀ ਉਸ ਦਿਨ ਨਾ ਮੇਰੇ ਮੈਂ ਕੀਤੇ ਹੋਏ ਸੀਗੇ ਤੇ ਤਾਂ ਕਰਕੇ ਮੈਂ ਲਾ ਨਹੀਂ ਸਕੀ ਸੀ। ਤੇ ਮੈਂ ਹੁਣ ਤੁਹਾਨੂੰ ਇਹ ਦਿਖਾਉਂਦੀ ਆ ਵੀ ਇਹਨੂੰ ਆਪਾਂ ਕਿੰਨਾ ਕੁ ਪਾਉਣਾ ਹੈਗਾ ਆ। ਆਹ ਦੇਖੋ, ਬਿਲਕੁਲ ਥੋੜ੍ਹਾ ਜਿਹਾ ਪਾਉਣਾ ਆ, ਜ਼ਿਆਦਾ ਨਹੀਂ ਪਾਉਣਾ ਹੈਗਾ ਇਹਨੂੰ, ਇੰਨਾ ਕੁ ਬਸ। ਆਹ ਦੇਖ ਲਓ, ਬਿਲਕੁਲ ਥੋੜ੍ਹਾ ਜਿਹਾ ਆ, ਜ਼ਿਆਦਾ ਨਹੀਂ ਹੈਗਾ। ਬੰਦ ਕਰ ਦਿੰਨੇ ਨਾਲ ਹੀ। ਦੇਖ ਲਓ ਵੀ ਇੰਨਾ ਕੁ ਹੈਗਾ ਆ ਇਹ, ਤੇ ਮੈਨੂੰ ਦੋ ਸਾਲ ਹੋ ਗਏ ਆ ਵਰਤਦੀ ਨੂੰ, ਹਜੇ ਤੱਕ ਇਹ ਖਤਮ ਨਹੀਂ ਹੋਇਆ ਹੈਗਾ। ਤਾਂ ਹੁਣ ਇਹਦੇ ਵਿੱਚ ਆਪਾਂ ਇੱਕ ਇਹ ਲਿਕੁਇਡ ਜਿਹੜਾ ਆ ਇਹ ਪਾਉਣਾ ਹੈਗਾ ਆ। ਤੇ ਮੈਨੂੰ ਇੰਗਲਿਸ਼ ਨਹੀਂ ਆਉਂਦੀ, ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਮੈਂ ਤੁਹਾਨੂੰ ਬੈਕ ਕੈਮਰਾ ਕਰਕੇ ਨਾ ਫਿਰ ਦਿਖਾ ਦਾਂਗੀ। ਹੁਣ ਇਹਦੇ ਵਿੱਚ ਮੈਂ ਸਿਰਫ ਦੋ ਡਰੋਪਸ ਜਿਹੜੇ ਆ ਪਾਉਣੇ ਆ ਕਿ ਇਹ ਠੰਡ ਦੇ ਨਾਲ ਸ਼ਾਇਦ ਜਿੱਦਾਂ ਨਾ ਜੰਮ ਗਿਆ ਹੈਗਾ ਆ। ਇੱਕ ਤੇ ਦੋ, ਬਸ, ਜ਼ਿਆਦਾ ਨਹੀਂ ਆਪਾਂ ਪਾਉਣਾ ਹੈਗਾ ਇਹਨੂੰ। ਠੰਡ ਦੇ ਨਾਲ ਨਾ ਜੰਮਿਆ ਪਿਆ ਹੈਗਾ ਇਹ। ਲਓ ਜੀ, ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਨਾ ਇਸ ਤਰ੍ਹਾਂ ਕਰਕੇ ਇਹਨੂੰ ਮਿਕਸ ਕਰ ਲੈਣਾ। ਬਿਲਕੁਲ ਨਿੱਕੀ ਜਿਹੀ ਕੌਲੀ ਜਿਹੀ ਬਣਾਈ ਹੋਈ ਹੈ ਉਹਨਾਂ ਨੇ, ਇਹ ਦੇਖੋ ਇਸ ਤਰ੍ਹਾਂ ਕਰਕੇ।
ਜ਼ਿਆਦਾ ਇਹਨੂੰ ਬਹੁਤ ਦੇਰ ਵੀ ਨਹੀਂ ਹੈਗਾ ਵੀ ਆਪਾਂ ਜ਼ਿਆਦਾ ਦੇਰ ਲਾ ਕੇ ਰੱਖਣਾ ਆ। ਇਸ ਤਰ੍ਹਾਂ ਹਨਾ, ਬੜੇ ਧਿਆਨ ਦੇ ਨਾਲ, ਇੱਧਰ ਉੱਧਰ ਨਾ ਲੱਗੇ, ਕਿਉਂਕਿ ਇਹ ਫਿਰ ਨਾ ਥੋੜ੍ਹੇ ਦਿਨ, ਜਿੱਦਾਂ ਪੰਜ ਛੇ ਦਿਨ ਤਾਂ ਇਹ ਕੱਢ ਹੀ ਜਾਂਦਾ ਆ ਆਰਾਮ ਦੇ ਨਾਲ। ਜਿੱਦਾਂ ਆਪਾਂ ਕਿਤੇ ਪ੍ਰੋਗਰਾਮ 'ਤੇ ਜਾਣਾ ਆ ਵੀ ਚਾਰ ਪੰਜ ਦਿਨ ਆਪਾਂ ਵਿਆਹ ਸ਼ਾਦੀ 'ਤੇ ਜਾਣਾ, ਹੁਣ ਬਾਰ-ਬਾਰ ਥੋੜ੍ਹੀ ਇਹਨਾਂ ਨੂੰ ਆਪਾਂ ਕਿਤੇ ਕਰੀ ਜਾਵਾਂਗੇ ਹਨਾ। ਜਿੱਦਾਂ ਹੁਣ ਆਹ ਥੋੜ੍ਹਾ ਜਿਹਾ ਥੱਲੇ ਨੂੰ ਹੋ ਗਿਆ ਆ, ਹੁਣ ਮੈਂ ਆਪਣੇ ਇਹਨਾਂ ਜੈਂਪਰ ਨਾਲ ਹੀ ਕਰ ਲੈਂਦੀ ਆ। ਇਹਨੂੰ ਥੋੜ੍ਹਾ ਜਿਹਾ ਆਪਾਂ ਸਾਫ਼ ਕਰ ਲੈਂਦੇ ਹਾਂ। ਚਲੋ ਹੋ ਗਿਆ। ਇਹ ਲੱਗ ਗਿਆ, ਇੱਧਰ ਵੀ ਲੱਗਦਾ ਤਾਂ ਸਹੀ ਹੈ ਵੈਸੇ ਤਾਂ। ਚਲੋ ਹੁਣ ਬਾਕੀ ਜਿਹੜਾ ਆਪਾਂ ਇਹਨਾਂ ਤੇ ਲਾ ਲੈਂਦੇ ਆ। ਥੋੜ੍ਹਾ ਥੋੜ੍ਹਾ ਡਾਰਕ ਜਿਹਾ ਹੋਵੇ ਨਾ, ਵਧੀਆ ਲੱਗਦਾ ਆ। ਇਹ ਤਾਂ ਮੈਂ ਦੂਜੇ ਸ਼ੀਸ਼ੇ 'ਚ ਲਾਵਾਂ ਨਾ, ਜਲਦੀ ਲੱਗ ਜਾਂਦਾ। ਹੁਣ ਮੈਂ ਕੈਮਰੇ 'ਚ ਦੇਖ ਦੇਖ ਕੇ ਲਾਉਂਦੀ, ਤਾਂ ਕਰਕੇ ਕੁਛ ਟਾਈਮ ਲੱਗ ਗਿਆ ਮੈਨੂੰ ਬਸ। ਤੇ ਇਹਦੇ ਪਿੱਛੇ ਹੀ ਆ ਹਨਾ ਇਸ ਤਰ੍ਹਾਂ ਬਣਿਆ ਹੋਇਆ ਹੈ ਦੰਦਿਆਂ ਜਿਹਾ ਵਾਲਾ, ਜਿੱਦਾਂ ਕੰਘੀ ਹੁੰਦੀ ਹੈ। ਇਹਦੇ ਨਾਲ ਆਪਾਂ ਇਹਨੂੰ ਇਸ ਤਰ੍ਹਾਂ ਸੈੱਟ ਕਰ ਦਿੰਦੇ ਹਾਂ। ਲਓ ਜੀ, ਦੇਖ ਲਓ, ਹੋ ਗਿਆ ਨਾ ਡਾਈ। ਆਹ ਦੇਖ ਲਓ ਬਸ। ਹੁਣ ਨਾ ਮੈਂ ਦੇਖ ਲਓ ਤੁਹਾਡੇ ਸਾਹਮਣੇ ਸਿਰਫ ਇੱਕ ਦੋ ਮਿੰਟ ਲਾਇਆ ਹੈਗਾ ਆ। ਹੁਣ ਮੈਂ ਨਾਲ ਹੀ ਮੂੰਹ ਧੋ ਆਉਂਦੀ ਆ ਤੇ ਫਿਰ ਤੁਹਾਨੂੰ ਦਿਖਾਉਂਦੀ, ਨਾਲੇ ਮੈਂ ਇਹਨੂੰ ਵੀ ਧੋ ਕੇ ਰੱਖ ਦਵਾਂ। ਦੇਖ ਲਓ ਆਪਾਂ ਇਹ ਜਿਹੜਾ ਵੀ ਮਿਸ਼ਰਣ ਜਿਹੜਾ ਆਪਾਂ ਰਲਾਇਆ ਸੀ, ਇਹਦੇ ਵਿੱਚੋਂ ਵੀ ਬਚ ਗਿਆ ਆ ਹਨਾ। ਭਾਵੇਂ ਇਸ ਤੋਂ ਵੀ ਘੱਟ ਆਪਾਂ ਰਲਾ ਲੈਂਦੇ ਤੇ ਇੱਕ ਆਪਾਂ ਡਰੋਪਸ ਉਹਦਾ ਲਿਕੁਇਡ ਦਾ ਪਾ ਲੈਂਦੇ ਤਾਂ ਹੋ ਜਾਣਾ ਸੀਗਾ। ਹੁਣ ਇਹ ਮਿਲਦਾ ਕਿੱਥੋਂ, ਮੈਂ ਤੁਹਾਨੂੰ ਵੀ ਦੱਸਦੀ ਹਾਂ। ਤੇ ਹੁਣ ਮੈਂ ਪਹਿਲਾਂ ਮੂੰਹ ਧੋਇਆ ਵਾਂ, ਓਨਾ ਦੇਰ ਮੈਂ ਕੈਮਰਾ ਜਿਹੜਾ ਬੰਦ ਕਰ ਦਿੰਦੀ ਹਾਂ। ਲਓ ਜੀ, ਮੂੰਹ ਮੈਂ ਧੋਇਆ ਵਾ, ਹੁਣ ਦੇਖ ਲਓ। ਲਓ, ਬਿਲਕੁਲ ਵੀ ਕਿਤੇ ਹੋਰ ਨਹੀਂ। ਜੇ ਕਿਤੇ ਲੱਗ ਵੀ ਜਾਵੇ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈਗੀ, ਲੱਥ ਜਾਂਦਾ ਹੁੰਦਾ ਆ। ਥੋੜ੍ਹਾ ਜਿਹਾ ਸਾਬਣ ਸੁਬਣ ਲਾ ਕੇ ਫਿਰ ਲੱਥ ਜਾਂਦਾ ਆ। ਪਰ ਪਤਾ ਹੀ ਆ ਵੀ ਆਪਾਂ ਜੇ ਪੈਨਸਲ ਲਾ ਸਕਦੇ ਹਾਂ ਤੇ ਇਹਦੀ ਕਿਹੜੀ ਗੱਲ ਆ, ਇਹ ਵੀ ਲਾ ਹੀ ਸਕਦੇ ਆ। ਆਹ ਲਓ, ਦੇਖ ਲਓ, ਹੋ ਗਿਆ ਨਾ, ਬਿਲਕੁਲ ਵਧੀਆ ਹੋ ਗਿਆ। ਹੁਣ ਪਤਾ ਨਹੀਂ ਹੁਣ ਭਰਵੱਟਿਆਂ 'ਚ ਧੌਲੇ ਧੂਲੇ ਸਾਰੇ ਹੋ ਗਏ ਹੋਣਗੇ। ਮੈਂ ਬਾਹਰ ਸ਼ੀਸ਼ੇ 'ਚ ਲੋ ਨਾ ਦੇਖਦੀ ਕਿਉਂਕਿ ਨਿਗਾਹ ਵੀ ਬਹੁਤ ਘੱਟ ਆ।
ਤੇ ਇਸ ਤਰ੍ਹਾਂ ਕਰਕੇ ਜੇ ਤੁਹਾਨੂੰ ਵੀ ਕੋਈ ਇੱਦਾਂ ਦੀ ਪ੍ਰੋਬਲਮ ਹੈਗੀ ਆ ਵੀ ਤੁਹਾਡੇ ਵੀ ਭਰਵੱਟਿਆਂ ਦੇ ਵਿੱਚ ਹਨਾ ਧੌਲੇ ਆਏ ਹੋਏ ਆ, ਤੇ ਤੁਸੀਂ ਵੀ ਫਿਰ ਹਨਾ ਜਾਣੀ ਕਿ ਇਸ ਚੀਜ਼ ਨੂੰ ਮੰਗਾ ਸਕਦੇ ਆ ਤੇ ਵਰਤ ਸਕਦੇ ਹੈਗੇ ਆ ਹਨਾ। ਤੇ ਦੇਖੋ ਇਹ ਬਹੁਤ ਭੈੜੇ ਲੱਗਦੇ ਆ ਜਦੋਂ ਇਹਨਾਂ ਦੇ ਵਿੱਚ ਧੌਲੇ ਆਉਂਦੇ ਨਾ, ਸੱਚੀ ਬਹੁਤ ਗੰਦੇ ਲੱਗਦੇ ਆ। ਤਾਂ ਮੈਂ ਹੁਣ ਤੁਹਾਨੂੰ ਦਿਖਾਉਂਦੀ ਆ, ਬੈਕ ਕੈਮਰਾ ਕਰਕੇ ਦਿਖਾ ਦਿੰਨੀ ਆ। ਤੁਸੀਂ ਵੀ ਜੇ ਇਹਨੂੰ ਮੰਗਵਾਉਣਾ ਹੋਵੇ ਕਿੱਥੋਂ ਮਿਲਦਾ, ਮੈਂ ਤੁਹਾਨੂੰ ਉਹ ਵੀ ਦੱਸ ਦਿੰਨੀ ਆ, ਤੇ ਤੁਸੀਂ ਮੰਗਾ ਸਕਦੇ ਆ। ਠੀਕ ਹੈ ਜੀ। ਲਓ ਜੀ, ਇਹ ਹੈਗਾ ਆ ਇਹ, ਆਹ ਦੇਖ ਲਓ, ਇਹ ਤੁਸੀਂ ਆਪ ਹੀ ਪੜ੍ਹ ਲਿਓ, ਠੀਕ ਆ। ਇਹ ਦੇਖ ਲਓ। ਤੇ ਆਹ ਹੈਗਾ ਲਿਕੁਇਡ ਜਿਹੜਾ ਆਪਾਂ ਹੁਣ ਵਿੱਚ ਮਿਲਾਇਆ ਸੀਗਾ, ਤੇ ਇਹ ਹੈਗਾ ਆ ਟਿਊਬ ਜਿਹੜੀ ਪਹਿਲਾਂ ਆਪਾਂ ਵਿੱਚ ਪਾਇਆ ਹੈਗਾ, ਜਿਹਦੇ ਨਾਲ ਕਾਲੇ ਹੁੰਦੇ ਹੈਗੇ ਆ ਨਾ ਵਾਲ, ਉਹ ਵਾਲਾ ਆ ਇਹ। ਤੇ ਤੁਸੀਂ ਹੁਣ ਤੁਸੀਂ ਕਹਿਣਾ ਵੀ ਇਹ ਕਿੱਥੋਂ ਮਿਲਦਾ ਹੈ। ਦੇਖੋ ਜੀ, ਆਪਾਂ ਇੱਧਰੋਂ ਟਰਾਈ ਕੀਤਾ ਸੀਗਾ ਤੇ ਉਹ ਮੈਨੂੰ ਲੱਗਾ ਵੀ ਇੱਧਰੋਂ ਇਹਨੂੰ ਟਰਾਈ ਕੀਤਾ ਸੀ ਤੇ ਪਰ ਨਹੀਂ ਮਿਲਿਆ ਸੀਗਾ। ਫਿਰ ਮੇਰੀ ਦੂਸਰੀ ਭਤੀਜੀ ਇੱਕ ਹੋਰ ਆਈ ਹੋਈ ਸੀਗੀ, ਤੇ ਉਹਨੇ ਕਿਹਾ ਵੀ ਚੱਲ ਦੇਖ ਲੈਂਦੇ ਹਾਂ ਭੂਆ ਜੀ ਵੀ ਸ਼ਾਇਦ ਇਹ ਮਿਲ ਜੂਗਾ ਇੱਧਰੋਂ, ਪਰ ਉਹਨੇ ਦੇਖਿਆ ਤਾਂ ਨਹੀਂ, ਉਹ ਕਹਿੰਦੀ ਭੂਆ ਜੀ ਇੱਥੋਂ ਨਹੀਂ ਮਿਲਣਾ ਹੈਗਾ, ਇਹ ਬਾਹਰੋਂ ਹੀ ਮਿਲਦਾ ਆ। ਤੇ ਇਹ ਹੁਣ ਨਾ ਇਹ ਮਿਲਿਆ ਸੀਗਾ ਮੈਨੂੰ ਆਸਟਰੀਆ ਤੋਂ ਲਿਆ ਸੀਗਾ, ਮੇਰੀ ਭਤੀਜੀ ਨੇ ਮੈਨੂੰ ਲਿਆ ਕੇ ਦਿੱਤਾ ਸੀ, ਉੱਥੋਂ ਹੀ ਇਹ ਮਿਲਿਆ ਸੀਗਾ। ਹੋਰ ਕਿਸੇ ਕੰਟਰੀ 'ਚ ਵੀ ਜ਼ਰੂਰ ਮਿਲ ਸਕਦਾ ਹੈ, ਜੇ ਕੋਈ ਤੁਹਾਡੇ ਹੈਗੇ ਆ, ਮਤਲਬ ਉੱਧਰ ਜਾਣ ਪਛਾਣ ਵਾਲੇ ਹੈਗੇ ਤਾਂ ਤੁਸੀਂ ਉਹਨਾਂ ਤੋਂ ਮੰਗਵਾ ਲਓ, ਹੈ ਨਾ, ਮੰਗਵਾ ਸਕਦੇ ਆ। ਜਾਂ ਕੋਈ ਵੀ ਆਪਣਾ ਕੋਈ ਹੋਰ ਭੈਣ ਭਾਈ ਹੁੰਦਾ ਆ ਜਿਨ੍ਹਾਂ ਦੇ ਨਾਲ ਆਪਣਾ ਪਿਆਰ ਹੁੰਦਾ ਆ, ਤਾਂ ਤੁਸੀਂ ਇਹ ਚੀਜ਼ ਮੰਗਵਾ ਲਓ, ਕਾਫੀ ਟਾਈਮ ਨਿਕਲ ਜਾਂਦਾ ਹੈਗਾ ਆ। ਕੋਈ ਦੇਖ ਲਓ ਵੀ ਇਹ ਕਿਹੜਾ ਕਿਤੇ ਬਹੁਤ ਹੈਗਾ ਆ, ਦਸ ਐਮ ਐਲ ਦੀ ਹੈਗੀ ਆ, ਦੇਖ ਲਓ ਇਹ, ਹੈ ਨਾ। ਤੇ ਮੈਨੂੰ ਦੋ ਸਾਲ ਹੋ ਗਏ ਆ ਵਰਤਦੀ ਨੂੰ, ਹਜੇ ਤੱਕ ਅੱਧੀ ਹੋਈ ਆ, ਤਾਂ ਅੱਧੇ ਹਾਲੇ ਦੋ ਸਾਲ ਮੈਨੂੰ ਲੱਗਦਾ ਵੀ ਮੈਂ ਹੋਰ ਕੱਢ ਲੈਣੇ ਆ। ਤੇ ਤੁਹਾਨੂੰ ਇਹ ਮੇਰਾ ਮਤਲਬ ਇਹ ਭਰਵੱਟੇ ਕਾਲੇ ਕਰਨ ਦਾ ਤਰੀਕਾ ਤੁਹਾਨੂੰ ਕਿੱਦਾਂ ਦਾ ਲੱਗਾ, ਵਧੀਆ ਲੱਗਾ? ਜੇ ਵਧੀਆ ਲੱਗਾ ਤਾਂ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਜੇਕਰ ਤੁਹਾਨੂੰ ਵੀ ਸਮੱਸਿਆ ਹੈਗੀ ਆ, ਜੇ ਹੈਗੀ ਆ ਤਾਂ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ। ਹੋ ਸਕਦਾ ਜੇ ਤੁਸੀਂ ਮੰਗਵਾਉਣਾ ਹੋਵੇ ਤਾਂ ਤੁਸੀਂ ਮੈਨੂੰ ਦੱਸ ਸਕਦੇ ਆ, ਤਾਂ ਮੈਂ ਜੇ ਕੋਸ਼ਿਸ਼ ਕਰੂੰਗੀ ਕਿ ਤੁਹਾਨੂੰ ਇਹ ਮੰਗਵਾ ਕੇ ਦੇ ਸਕਾਂ। ਠੀਕ ਹੈ ਜੀ, ਤੇ ਮਿਲਾਂਗੇ ਆਪਾਂ ਇੱਕ ਨਵੇਂ vlog ਦੇ ਵਿੱਚ, ਨਵੀਂ video ਦੇ ਵਿੱਚ। ਓਨਾ ਚਿਰ ਜੀ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।